ਗੁਰੂ ਖਾਲਸਾ ਜੀ, ਜਿੱਦਾਂ ਕਿਸੇ ਚੀਜ਼ ਦਾ ਬਾਰਡਰ ਹੁੰਦਾ, ਦੇਸ਼ ਦਾ ਬਾਰਡਰ ਹੁੰਦਾ ਹੈ, ਏਦਾਂ ਅੰਮ੍ਰਿਤਸਰ ਸਾਹਿਬ ਦਾ ਬਾਰਡਰ ਹੈ ਬਾਬੇ ਨੌਧ ਸਿੰਘ ਦੀ ਸਮਾਧ। ਬਾਬਾ ਨੌਧ ਸਿੰਘ ਜੀ ਕਹਿਣ ਲੱਗੇ, ਬਾਬਾ ਦੀਪ ਸਿੰਘ ਜੀ ਅੱਗੇ ਜਾਓ, ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਜਾਓ ਆਪ ਜੀ, ਮੈਂ ਇੱਥੇ ਹੀ ਪਹਿਰਾ ਲਾਵਾਂਗਾ, ਜੇ ਕੋਈ ਅੰਮ੍ਰਿਤਸਰ ਨੂੰ ਹੁਣ ਵੈਰੀ ਚੜ੍ਹ ਕੇ ਆਇਆ ਕਰੂ, ਇੱਥੋਂ ਅੰਨ੍ਹਾ ਕਰ ਦਿਆ ਕਰਾਂਗਾ, ਅੱਗੇ ਨਹੀਂ ਜਾਣ ਦਿੰਦਾ। ਉਹ ਸ਼ਹੀਦਾਂ ਦੇ ਅਸਥਾਨ ਤੇ ਨਾ ਇੱਕ ਵਾਰ ਪਹਿਲਾਂ ਟਰੱਕਾਂ ਤੇ ਬਰਾਤਾਂ ਜਾਂਦੀਆਂ ਸੀ, ਤੇ ਉਹ ਜਿਹੜਾ ਲਾੜਾ ਸੀ ਉਹਨੇ ਸ਼ਰਾਬ ਪੀਤੀ ਤੇ ਕਹਿੰਦਾ ਕਿ ਇੱਥੇ ਸ਼ਹੀਦਾਂ ਦਾ ਸਥਾਨ ਹੈ ਤੇ ਇੱਥੋਂ ਗੱਡੀ ਭਜਾ ਕੇ ਲੰਘਣੀ ਹੈ, ਇੱਥੇ ਗੱਡੀ ਨਹੀਂ ਰੋਕਣੀ, ਡਰਾਈਵਰ ਨੂੰ ਕਹਿੰਦਾ। ਉਹ ਡਰਾਈਵਰ ਕਹਿੰਦਾ, ਨਾ ਜੀ, ਇਹ ਸ਼ਹੀਦਾਂ ਦਾ ਸਥਾਨ ਹੈ ਤੇ ਮੈਂ ਤੇ ਇੱਥੋਂ ਰੋਕ ਕੇ ਜਾਵਾਂਗਾ। ਉਹਨੇ ਨਾ ਜਿਹੜਾ ਲਾੜਾ ਸੀ ਨਸ਼ੇ ਦੇ ਵਿੱਚ ਕਹਿ ਦਿੱਤਾ ਕਿ ਮੇਰੇ ਕਿਹੜਾ ਸ਼ਹੀਦ ਲੱਤ ਤੋੜਨ ਲੱਗੇ ਨੇ। ਉਹ ਕਹਿੰਦਾ, ਭਾਵੇਂ ਤੇਰੀ ਟੁੱਟੇ ਭਾਵੇਂ ਰਵੇ, ਮੈਂ ਤਾਂ ਇੱਥੋਂ ਗੱਡੀ ਖਿਲਾਰ ਕੇ ਲੰਘਣੀ ਹੈ। ਜਦੋਂ ਬਾਬਾ ਜੀ ਦੀ ਸਮਾਧ ਦੇ ਕੋਲੇ ਗਏ, ਜਾ ਕੇ ਮੱਥਾ ਟੇਕਿਆ ਡਰਾਈਵਰ ਨੇ, ਸਾਰੀ ਬਰਾਤ ਨੇ ਮੱਥਾ ਟੇਕਿਆ। ਜਿਹੜਾ ਕਹਿੰਦਾ ਸੀ ਨਾ ਮੇਰੀ ਕਿਹੜਾ ਸ਼ਹੀਦ ਲੱਤ ਤੋੜਨ ਲੱਗੇ ਨੇ, ਉਹ ਬਾਬਾ ਜੀ ਦੀ ਸਮਾਧ ਤੋਂ ਅੱਗੇ ਹੀ ਸੂਆ ਬਣਿਆ, ਉਹ ਸਾਰਾ ਟਰੱਕ ਸੂਏ ਵਿੱਚ ਡਿੱਗ ਪਿਆ। ਕਿਸੇ ਨੂੰ ਕੁਝ ਨਹੀਂ ਹੋਇਆ, ਡਰਾਈਵਰ ਸਮੇਤ ਜਿੰਨੇ, ਕਿਸੇ ਨੂੰ ਝਰੀਟ ਵੀ ਨਹੀਂ ਆਈ। ਜਿਹੜਾ ਕਹਿੰਦਾ ਸੀ ਨਾ ਮੇਰੀ ਕਿਹੜਾ